ਪੰਜਾਬ ਦੀ ਸੰਗਰੂਰ ਦੀ ਜੇਲ੍ਹ, ਜਿੱਥੇ ਕੁਝ ਸਮੇਂ ਪਹਿਲਾਂ ਦੋ ਕੈਦੀਆਂ ਦੀ ਮੌਤ ਹੋ ਗਈ ਸੀ, ਜਿਸ ਨੂੰ ਲੈ ਕੇ ਸਰਕਾਰ ਵੱਲੋਂ ਇੱਕ ਕਮੇਟੀ ਗਠਨ ਕੀਤੀ ਗਈ ਸੀ, ਜਿਸ ਜਾਂਚ ਦੌਰਾਨ ਹੁਣ ਸਰਕਾਰ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਗਿਆ ਹੈ। ਜੇਲ੍ਹ ਅਧੀਕਸ਼ਕ ਅਤੇ ਤਿੰਨ ਕਰਮਚਾਰੀਆਂ ਵਿਰੁੱਧ ਐਕਸ਼ਨ ਲਿੱਤਾ ਗਿਆ ਹੈ, ਜਿਹਨੂੰ ਲੰਬਿਤ ਕਰ ਦਿੱਤਾ ਗਿਆ ਹੈ। ਇਸ ਦੌਰਾਨ 10 ਕੈਦੀਆਂ ਵਿਰੁੱਧ ਵੀ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਕੀ ਕਹਿ ਰਹੇ ਨੇ ਐਸਪੀਡੀ ਚੀਮਾ, ਤੁਹਾਨੂੰ ਸੁਣਾਉਂਦੇ ਹਾਂ।
ਸਾਨੂੰ ਜੇਲ੍ਹ ਆਥੋਰਾਈਜ਼ ਜਦੋਂ ਪਤਾ ਲੱਗਿਆ ਸਰ, ਅਸੀਂ ਨਾਲ ਦੀ ਨਾਲ ਉੱਥੇ ਰਸ਼ ਕੀਤੇ। ਰਸ਼ ਕਰਕੇ ਸਾਰੀਆਂ ਚੀਜ਼ਾਂ ਨੂੰ ਸਰ ਅੰਡਰ ਕੰਟਰੋਲ ਰਿਹਾ। ਉਦੋਂ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਨਹੀਂ ਉਹਦੇ ਵਿੱਚ ਆਈ। ਉਦੋਂ ਬਾਅਦ ਸਰ ਉਹਨਾਂ ਨੇ ਸਾਨੂੰ ਇੰਟੀਮੇਸ਼ਨ ਦਿੱਤੀ, ਜੋ ਡੀਐਸਪੀ ਸਾਹਿਬ ਨੇ ਉੱਥੇ ਜੀ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ, ਉਹਨਾਂ ਨੇ ਸਰ ਇੰਟੀਮੇਸ਼ਨ ਤੇ ਅਸੀਂ 10 ਬੰਦਿਆਂ ਦੇ ਬਾਈ ਨੇਮ ਐਫਆਈਆਰ ਦਿੱਤੀ ਹੈ। 6 ਬੰਦੇ ਜਿਹੜੇ ਨੇ ਹਾਲੇ ਤੱਕ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕਰਕੇ ਅਰੈਸਟ ਪਾ ਕੇ ਕੰਪਲੀਟ ਹੈ। 4 ਸਰ ਔਨ the ਵੇ ਨੇ ਔਰ ਇਹ ਤੋਂ ਬਾਅਦ ਸਰ ਦੋ ਬੰਦੇ ਜਿਹੜੇ ਬਚੇ ਨੇ ਸਰਵਾਈਵਰਸ, ਉਹਨਾਂ ਦੀ ਸਟੇਟਮੈਂਟ ਹੋ ਜਾਏਗੀ ਸਰ। ਔਰ ਜਿਹੜੇ ਬਾਕੀ ਮੁਲਾਜ਼ਮ ਅਕੋਰਡਿੰਗ ਟੂ ਸੀਸੀਟੀਵੀ ਦੱਸ ਰਹੇ ਨੇ ਕਿ ਜਿਹੜੇ ਉੱਥੇ ਗਏ ਨੇ ਜਾਂ ਬਾਅਦ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਬਿਆਨ ਹੋ ਜਾਣਗੇ ਤਾਂ ਸਰ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ।
ਸਰ, ਜਿਹੜੇ ਹਥਿਆਰ ਅੰਦਰ ਪਹੁੰਚੇ ਨੇ, ਤਾਂ ਪੁਲਿਸ ਕਰਮਚਾਰੀਆਂ ਦੇ ਉੱਪਰ ਵੀ ਕੋਈ ਐਕਸ਼ਨ ਆਇਆ ਜਿਹੜੇ ਇਨਵੋਲਵ?
ਸਰ ਇਹਦੇ ਚੋਂ ਸਰ ਪਤਾ ਲੱਗਿਆ ਕਿ ਇਹਦੇ ਚੋਂ ਤਿੰਨ ਚਾਰ ਮੁਲਾਜ਼ਮ ਜਿਹੜੇ ਨੇ ਜੇਲ੍ਹ ਦੇ, ਜੇਲ੍ਹ ਸੁਪਰਡੈਂਟ ਤੋਂ ਲੈ ਕੇ ਉਹ suspend ਹੋ ਗਏ ਨੇ। ਸਰ ਜਿਹੜੇ ਵੈਪਨਸ ਨੇ ਸਰ, ਜਿਹੜੀਆਂ ਮੱਛਰਦਾਨੀਆਂ ਤੇ ਬਾਕੀ ਚੀਜ਼ਾਂ ਲੱਗਦੀਆਂ ਨੇ, ਜਿਹੜੀ ਚੀਜ਼ ਨਾਲ ਟਾਈ ਅਪ ਕੀਤਾ ਜਾਂਦਾ, ਤਾਂ ਉਹ ਪੱਤੀਆਂ ਉਹਨਾਂ ਨੇ ਉੱਥੋਂ ਤੋੜ ਕੇ ਉਹਨੂੰ ਯੂਜ਼ ਕੀਤਾ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਔਰ ਉਹ ਇਨਵੈਸਟੀਗੇਸ਼ਨ ਬਹੁਤ ਛੇਤੀ ਕੰਪਲੀਟ ਹੋ ਜਾਏਗੀ।